ਇਸ ਮੀਟਿੰਗ ਦਾ ਜੋ ਕੇਂਦਰ ਸਰਕਾਰ ਨੇ ਪਿਛਲੇ ਦਿਨੀ ਬਜਟ ਪੇਸ਼ ਕੀਤਾ, ਉਹਨੂੰ ਮੁੱਖ ਰੱਖ ਕੇ ਸੱਦੀ ਗਈ ਆ। ਇਸ ਬਜਟ ਨੂੰ ਪਹਿਲਾਂ ਤਾਂ ਅਸੀਂ ਮੂਲੋਂ ਮੁੱਢੋਂ ਰੱਦ ਕਰਦੇ ਹਾਂ, ਖਾਰਜ ਕਰਦੇ ਹਾਂ, ਕਿਉਂਕਿ ਇਸ ਬਜਟ ਦੇ ਵਿੱਚ ਸਾਡੇ ਕਿਸਾਨੀ ਲਈ ਔਰ ਜਵਾਨੀ ਲਈ ਔਰ ਸਮੁੱਚੇ ਪੰਜਾਬ ਲਈ ਬਿਲਕੁਲ ਅੱਖੋਂ ਪਰੋਖਾ ਕੀਤਾ ਗਿਆ। ਔਰ ਇਸ ਬਜਟ ਦੇ ਵਿੱਚ ਕਿਸਾਨੀ ਨੂੰ ਮਾਰਨ ਵਾਸਤੇ ਔਰ ਜਵਾਨੀ ਨੂੰ ਬੇਰੁਜ਼ਗਾਰੀ ਕਰਨ ਵਾਸਤੇ, ਵੱਧ ਤੋਂ ਵੱਧ ਕਾਰਪੋਰੇਟ ਘਰਾਣੇ ਨੂੰ ਫਾਇਦਾ ਦੇਣ ਵਾਸਤੇ ਇਹ ਬਜਟ ਬਣਾਇਆ ਗਿਆ।
ਕਿਸਾਨ ਅਤੇ ਆਮ ਲੋਕ ਬਜਟ ਤੋਂ ਨਿਰਾਸ਼। ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਜਿਸ ਕਾਰਨ ਆਮ ਲੋਕ ਅਤੇ ਕਿਸਾਨ ਨਿਰਾਸ਼ ਨਜ਼ਰ ਆਏ। ਆਉਣ ਵਾਲੇ ਸਮੇਂ ਵਿੱਚ ਕਿਸਾਨ ਕਰਨਗੇ ਸੰਘਰਸ਼। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਬਜਟ ਕਿਸਾਨਾਂ ਅਤੇ ਆਮ ਲੋਕਾਂ ਦੇ ਹਿੱਤ ਵਿੱਚ ਨਹੀਂ ਹੈ। ਕੇਂਦਰ ਸਰਕਾਰ ਨੇ ਪੰਜਾਬ ਨਾਲ ਮਾਂ ਮਤਰੇਈ ਮਾਂ ਵਰਗਾ ਸਲੂਕ ਕੀਤਾ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ। ਆਉਣ ਵਾਲੀ ਨੌਂ ਫਰਵਰੀ ਨੂੰ ਦੇਸ਼ ਦੇ ਸਾਰੇ ਸੰਸਦ ਮੈਂਬਰਾਂ ਨੂੰ ਅਸੀਂ ਆਪਣੀਆਂ ਮੰਗਾਂ ਦਾ ਇੱਕ ਮੰਗ ਪੱਤਰ ਦੇਵਾਂਗੇ ਤੇ ਪੰਜ ਮਾਰਚ ਤੋਂ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ। ਆਓ ਸੁਣੀਏ ਕਿਸਾਨ ਅਤੇ ਆਮ ਲੋਕ ਕੀ ਕਹਿੰਦੇ ਹਨ ਇਸ ਬਜਟ ਦੇ ਬਾਰੇ। ਵਿਸ਼ੇਸ਼ ਰਿਪੋਰਟ ਬਿੱਟੂ ਪੁਰਬਾ, ਮੋਗਾ।
ਪੇਸ਼ ਕੀਤਾ ਕਿ ਜਿਹੜਾ ਸਾਡਾ ਪੰਜਾਬ ਦੇ ਵਿੱਚੋਂ।
ਮੇਰਾ ਨਾਮ ਹਰਜੀਤ ਸਿੰਘ ਮਲਾਵਾ ਜੀ। ਇਹਦਾ ਮੇਨ ਕਾਰਨ ਇਹੀ ਹੈ ਜੀ, ਇਸ ਬਜਟ ਦੇ ਵਿੱਚ ਨਾ ਤਾਂ ਇਹਨਾਂ ਨੇ ਕਿਸਾਨਾਂ ਨੂੰ ਕੋਈ ਪੈਕੇਜ ਦਿੱਤਾ, ਸਗੋਂ ਸਾਡੀ ਲਿਮਟਾਂ ਜਿਹੜੀਆਂ ਸੀਗੀਆਂ ਤਿੰਨ ਲੱਖ ਦੀਆਂ, ਉਹਨੂੰ ਐਕਸਟੈਂਡ ਕਰਕੇ ਵੀ ਕਰਜ਼ਾ ਹੋਰ ਲੈ ਲਓ, ਉਹ ਕਰਜ਼ੇ 'ਚ ਹੋਰ ਡੁੱਬ ਜਾਣਾ, ਉਹ ਪੰਜ ਲੱਖ ਕਰਤਾ, ਦੋ ਲੱਖ ਹੋਰ ਵਿੱਚ ਉਹਦੇ ਐਡ ਕਰਤਾ। ਸੋ ਇਸ ਲਈ ਇਹ ਕਿਸਾਨਾਂ ਲਈ ਤਾਂ ਜੋ ਕਰਨ ਵਾਲੀ ਗੱਲ ਸੀਗੀ, ਡੀਜ਼ਲ ਕਿੱਡਾ ਮਹਿੰਗਾ, ਖਾਦਾਂ ਕਿੱਡੀਆਂ ਮਹਿੰਗੀਆਂ, ਕੀੜੇ ਮਾਰ ਦਵਾਈਆਂ, ਰੇਹਾਂ ਸਪਰੇਆਂ ਕਿੰਨੀਆਂ ਮਹਿੰਗੀਆਂ, ਉਹਨਾਂ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਪੰਜ ਲੱਖ ਵਾਲੀ ਲਿਮਟ ਇਹਨਾਂ ਨੇ ਦੋ ਤਿੰਨ ਲੱਖ ਦੀ ਲਿਮਟ ਵਧਾ ਕੇ ਪੰਜ ਲੱਖ ਦੀ ਕਰ ਦਿੱਤੀ ਆ। ਇਸ ਨਾਲ ਕੀ ਹੋਊਗਾ? ਇਹਦਾ ਕੋਈ ਪ੍ਰਭਾਵ ਪੁੱਠਾ ਪਊਗਾ, ਇਹਨਾਂ ਹੋਰ ਕਿਸਾਨ ਕਰਜ਼ੇ ਥੱਲੇ ਆਊਗਾ, ਕਿਉਂਕਿ ਲੋੜਵੰਦ ਲੋਕਾਂ ਨੂੰ, ਜ਼ਿਮੀਂਦਾਰ ਨੂੰ ਪੈਸੇ ਦੀ ਲੋੜ ਰਹਿੰਦੀ ਹੈ। ਉਹ ਹੋਰ ਹੁਣ ਲਿਮਟਾਂ ਵਧਾਊਗਾ, ਵੱਡੀਆਂ ਕਰਾਊਗਾ, ਤਿੰਨ ਲੱਖ ਤੋਂ ਪੰਜ ਲੱਖ ਕਰਾਊਗਾ। ਉਹ ਪਹਿਲਾਂ ਹੀ ਤਿੰਨ ਲੱਖ ਦੀ ਨਹੀਂ ਮੁੜਦੀ ਲਿਮਟ ਤੇ ਹੁਣ ਪੰਜ ਲੱਖ ਦੀ ਉਹ ਕਿੱਥੋਂ ਮੋੜ ਦੂਗਾ? ਸੋ ਇਸ ਲਈ ਅਸੀਂ ਤਾਂ ਇਹੀ ਪਹਿਲਾਂ ਵੀ ਰਿਕੁਐਸਟ ਕੀਤੀ ਸੀਗੀ ਵੀ ਇਹਨੂੰ ਬੰਦ ਕੀਤਾ ਜਾਵੇ, ਇਹ ਸਾਰਾ ਸਾਡਾ ਐਗਰੀਕਲਚਰ ਕਰਜ਼ਾ ਜ਼ਿਮੀਂਦਾਰ ਦਾ ਮਾਫ ਕੀਤਾ ਜਾਵੇ, ਤੇ ਪਰ ਗੌਰਮੈਂਟ ਨੇ ਇਸ ਗੱਲ ਦੀ ਕੋਈ ਨਹੀਂ ਸੁਣੀ। ਨਾ ਇਹ ਸਾਡੇ ਜਿਹੜੇ ਆਮ ਪਰਿਵਾਰ ਆ, ਆਮ ਸਾਡੀਆਂ ਜਿਹੜੀਆਂ ਫੈਮਲੀਜ਼ ਆ, ਉਹਨਾਂ ਲਈ ਇਹ ਕੁਛ ਚ ਹੋਇਆ, ਨਾ ਆਟਾ ਸਸਤਾ ਹੋਇਆ, ਨਾ ਕੋਈ ਦਾਲ ਸਸਤੀ ਹੋਈ, ਨਾ ਕੋਈ ਚਾਹ ਪੱਤੀ ਸਸਤੀ ਹੋਈ, ਕੁਛ ਵੀ ਨਹੀਂ ਸਸਤਾ ਹੋਇਆ। ਹਾਲੇ ਅਸੀਂ ਥੋੜ੍ਹਾ ਜਿਹਾ ਇਸ ਗੱਲੋਂ ਜ਼ਰੂਰ ਸਟੇਟ ਪੰਜਾਬ ਗੌਰਮੈਂਟ ਦਾ ਧੰਨਵਾਦ ਕਰਦੇ, ਸਾਡੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਜ਼ਰੂਰ ਮਾਫ ਹੋਏ ਆ, ਕਿਉਂਕਿ ਉਹ ਪਹਿਲਾਂ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀਗੇ। ਇਹੀ ਗੱਲ ਆ ਜੀ, ਇਹ ਜਿਹੜਾ ਸਾਡੇ ਜਿੰਨੇ ਵੀ
ਮੈਂ ਭੁਪਿੰਦਰ ਸਿੰਘ ਮੇਸਰੀ। ਆ ਜਿਹੜਾ ਅੱਜ ਬਜਟ ਹੈ ਭਾਰਤ ਸਰਕਾਰ ਨੇ ਪੇਸ਼ ਕੀਤਾ, ਇਹ ਬਜਟ ਜਿੱਥੇ ਵੋਟਾਂ ਪੈਂਦੀਆਂ ਵੋਟਾਂ ਜਿਵੇਂ ਪੈਂਦੀਆਂ ਦਿੱਲੀ ਦੇ ਵਿੱਚ, ਉਦੋਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਬਜਟ ਨੂੰ ਕੀਤਾ, ਨਿਤੀਸ਼ ਕੁਮਾਰ ਨੂੰ ਖੁਸ਼ ਕਰਨ ਵਾਸਤੇ ਬਜਟ ਬਿਹਾਰ ਦੇ ਨੂੰ ਦਿੱਤਾ। ਇਸੇ ਤਰ੍ਹਾਂ ਜਿਹੜਾ ਚੰਦਰ ਬਾਬੂ ਨਾਇਡੂ ਹੈ, ਉਹਨੂੰ ਖੁਸ਼ ਕਰਨ ਵਾਸਤੇ ਇਹ ਬਜਟ ਤਿੰਨੇ ਉੱਥੇ ਦਿੱਤੇ, ਕਿਉਂਕਿ ਉਹਨਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੋਣ ਦੇ ਭਾਈਵਾਲ ਹੋਣ ਕਰਕੇ ਉਹਨਾਂ ਨੂੰ ਖੁਸ਼ ਕੀਤਾ, ਦਿੱਲੀ ਦੀਆਂ ਵੋਟਰਾਂ ਨੂੰ ਖੁਸ਼ ਕੀਤਾ। ਪਰ ਜਿੰਨਾ ਪੰਜਾਬ ਨਾਲ ਕੇਂਦਰ ਸਰਕਾਰ ਨੇ ਵਿਤਕਰਾ ਕੀਤਾ, ਅੱਜ ਯਾਰੋ ਸਾਡੀਆਂ ਸੜਕਾਂ ਦਾ ਬੁਰਾ ਹਾਲ, ਸਾਡੇ ਸਾਰੇ ਡਿਵੈਲਪਮੈਂਟ ਦੇ ਕੰਮ ਰੁਕੇ ਪਏ। ਕਾਰਨ ਉਹਦਾ ਕੀ ਹੈ? ਕੇਂਦਰ ਜਿਹੜੇ ਸਾਡੇ ਬਣਦੇ ਹੱਕ ਆ, ਪੈਸੇ ਆ, ਉਹਨੇ ਕੇਂਦਰ ਨੇ ਨਹੀਂ ਦਿੱਤੇ ਗਏ। ਅੱਜ ਇਸੇ ਕਰਕੇ ਆ ਮੈਂ ਤਾਂ ਇਹ ਕਹਿਣਾ, ਇਹ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕੇਂਦਰ ਸਰਕਾਰ ਨੇ ਉਲਟ ਉਹਦੇ ਬਜਟ 'ਚ ਹੀ ਇਹ ਪੇਸ਼ ਕਰਤਾ ਵੀ ਕੇਂਦਰ ਦੇ ਵਿੱਚ ਕੇਂਦਰ ਨੇ ਪੰਜਾਬ ਸਰਕਾਰ ਨਾਲ ਜਿੱਥੇ ਵਿਤਕਰਾ ਕੀਤਾ, ਉੱਥੇ ਪੰਜਾਬ ਸਰਕਾਰ ਦਾ ਤਾਂ ਜਾਣਾ ਕੁਛ ਨਹੀਂ, ਪਰ ਪਿੰਡਾਂ ਦੇ ਲੋਕਾਂ ਦਾ ਨੇ ਕੰਜੂਮਰ ਕਰਤਾ। ਯਾਰ ਕੋਈ ਸੜਕ ਨਹੀਂ ਸਾਡੀ ਚੱਜ ਦੀ, ਨਾ ਕੋਈ ਸਾਡੇ ਹਸਪਤਾਲ ਚੱਜ, ਕੋਈ ਚੀਜ਼ ਵੀ ਨਹੀਂ ਸਾਡੀ, ਜਾਂ ਸਾਡੇ ਜਿਹੜੇ ਸਕੂਲ ਸਾਰੇ। ਅਸੀਂ ਤਾਂ ਆਸਾਂ ਕੀਤੀਆਂ ਸੀ ਇਹ ਸਰਕਾਰ ਤੋਂ ਵੀ ਉਹ, ਪਰ ਉਹ ਕਰੇਗੀ ਉਹ ਕਰੇ ਕਿ ਅੱਜ ਹਾਲਤ ਇਹ ਹੈ ਵੀ ਉਹਨੂੰ ਸੈਂਟਰ ਪੈਸੇ ਨਹੀਂ ਦਿੰਦਾ। ਅੱਜ ਇੱਥੇ ਹਾਲਤ, ਅੱਜ ਇਹ ਗੱਲ ਕਹਿੰਦੇ ਆ ਵੀ ਸਾਡੇ ਜਿਹੜਾ ਇਹ ਪੰਜ ਲੱਖ ਦਾ ਕਰਤਾ ਤੇ ਅਸੀਂ ਕਰਜ਼ਾ ਚੱਕ ਲਾ, ਮੁੜ ਕੇ ਅਸੀਂ ਪੈਲੀਆਂ ਧਰਨ ਤੇ ਜਾਂ ਸੁਸਾਈਡ ਕਰਾਂਗੇ। ਇਹ ਲਿਮਟਾਂ ਵਧਾਉਣ ਦੇ ਮੈਂ ਜੇ ਚਾਹੁੰਦੇ ਤਿੰਨ ਤਿੰਨ ਲੱਖ ਰੁਪਈਆ ਮਾਫ ਕਰ ਦਿੰਦੇ ਸਾਡਾ ਉਲਟਾ, ਪਰ ਇਹਨਾਂ ਨੇ ਕਰਜ਼ਾ ਤਾਂ ਮਾਫ ਕੀ ਕਰਨਾ, ਸਾਡੇ ਹੋਰ ਕਰਤਾ ਹਾਲਤ। ਇਹਦੇ ਨਾਲ ਸਾਡੀਆਂ ਜਿਹੜੀਆਂ ਜ਼ਮੀਨਾਂ ਹੈ, ਇਹਨਾਂ ਦੀ ਨੀਤੀ ਜਿਹੜੀ ਹੈ ਨਾ, ਕਿਸਾਨ ਨੂੰ ਵੱਧ ਕਰਜ਼ਾ ਦੇ ਕੇ ਕਿਸਾਨ ਮਾਰੂ ਨੀਤੀ ਆ ਇਹ। ਇਹ ਸਾਨੂੰ ਪੈਸੇ ਨੇ, ਇਹਦੇ 'ਚ ਕੋਈ ਚੰਗੀ ਗੱਲ ਨਹੀਂ ਸਰ, ਕਿਸਾਨ ਮਾਰੂ ਨੀਤੀ ਹੈ ਸਾਡਾ।
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਦੇਖੋ ਜੀ, ਜਿਹੜਾ ਇਹ ਪਿਛਲੇ ਦਿਨੀ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹ ਬਿਲਕੁਲ ਹੀ ਨਿਰਾਸ਼ਾਜਨਕ ਔਰ ਆਸਾਂ ਤੇ ਉਮੀਦਾਂ ਤੇ ਜਿਹੜਾ ਖਰਾ ਨਹੀਂ ਉਤਰ ਸਕਿਆ ਕਿ ਕੇਂਦਰ ਸਰਕਾਰ। ਉਸ ਬਜਟ ਨੂੰ ਅਸੀਂ ਪਹਿਲਾਂ ਤਾਂ ਮੂਲੋਂ ਤੇ ਮੁੱਢੋਂ ਜਮਾਂ ਨਕਾਰਦੇ ਹਾਂ, ਬਿਲਕੁਲ ਉਹ ਨਿਰਪੱਖ ਦੇ ਵਿੱਚ ਹੋ ਕੇ ਇਹ ਗੱਲ ਕਹਿੰਦੇ ਹਾਂ, ਜਿਹੜਾ ਉਹ ਬਜਟ ਹੈ ਉਹ ਇੱਕ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਔਰ ਜਿਹੜੇ ਥਾਵਾਂ ਦੇ ਉੱਤੇ ਇਲੈਕਸ਼ਨ ਹੋਣੇ ਆ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਉਹ ਬਜਟ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਕਿਸਾਨੀ ਨੂੰ ਔਰ ਜਵਾਨੀ ਨੂੰ ਔਰ ਪੰਜਾਬ ਨੂੰ, ਪੰਜਾਬੀਅਤ ਨੂੰ ਬਿਲਕੁਲ ਇੱਕ ਤਰ੍ਹਾਂ ਦਾ ਨਕਾਰ ਕੇ ਰੱਖ ਦਿੱਤਾ ਔਰ ਅੱਖੋਂ ਪਰੋਖੇ ਕੀਤਾ। ਅਸੀਂ ਇਸ ਬਜਟ ਤੋਂ ਤੁਹਾਨੂੰ ਬੜੀਆਂ ਆਸਾਂ ਤੇ ਉਮੀਦਾਂ ਸੀ, ਜਿਹਦੇ ਵਿੱਚ ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ, ਜਿਹੜਾ ਸਾਡਾ ਪਰਾਲੀ ਦਾ ਹਰੇਕ ਛੇ ਮਹੀਨੇ ਦੇ ਵਿੱਚੋਂ ਸਾਲ ਪਿੱਛੋਂ ਸਾਡਾ ਸਾਡੇ ਦੇ ਉੱਤੇ ਪਰਚੇ ਹੁੰਦੇ ਆ, ਰੈੱਡ ਐਂਟਰੀਆਂ ਆਉਂਦੀਆਂ, ਜੁਰਮਾਨਾ ਦੇ ਸਾਨੂੰ ਸਾਹਮਣੇ ਕਰਨੇ ਪਏ, ਤੇ ਉਹਦੇ ਵਾਸਤੇ ਅਸੀਂ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ। ਔਰ ਜਿੱਥੇ ਸਾਡੀ ਜਵਾਨੀ ਸਾਰੀ ਪੂਰਨ ਤੌਰ ਤੇ ਬਾਹਰ ਤੁਰੀ ਜਾ ਰਹੀ ਹੈ, ਉਹਨੂੰ ਸਾਂਭਣ ਤੇ ਰੋਕਣ ਵਾਸਤੇ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਸੀ ਪੰਜਾਬ ਨੂੰ, ਔਰ ਜਿਹਦੇ ਵਿੱਚ ਵੱਡੇ ਵੱਡੇ ਕਾਰਖਾਨੇ ਖੁੱਲ੍ਹਦੇ ਜਾਂ ਸਾਡੇ ਕਿਸਾਨ ਜਾਂ ਹੋਰ ਤਰ੍ਹਾਂ ਜਿਨ੍ਹਾਂ ਦੇ ਨਾਲ ਸਾਨੂੰ ਰਾਹ, ਇੱਕ ਕੰਮ ਕਰਨ ਦੇ ਰਾਹ ਦੇ ਲੱਭਦੇ। ਪਰ ਇਸ ਗੱਲ ਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ, ਸਰਕਾਰ ਨੇ ਬਿਲਕੁਲ ਸਾਰਿਆਂ ਨੂੰ ਨਿਹੱਥੇ ਕੀਤਾ ਔਰ ਇਸ ਗੱਲ ਨੂੰ, ਬਜਟ ਨੂੰ ਅਸੀਂ ਜਿਹੜਾ ਮੂਲੋਂ ਤੇ ਮੁੱਢੋਂ ਨਕਾਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਦੁਬਾਰਾ ਫੇਰ ਇਸ ਬਜਟ ਦੇ ਉੱਤੇ ਗੌਰ ਕੀਤੀ ਜਾਵੇ ਔਰ ਜਿਹੜੀਆਂ ਸਾਡੀਆਂ ਰਹਿੰਦੀਆਂ ਰਹਿੰਦੀਆਂ ਮੰਗਾਂ ਸੀ, ਜਿਨ੍ਹਾਂ ਤੋਂ ਸਾਨੂੰ ਆਸ ਤੇ ਉਮੀਦ ਸੀ ਵੀ ਜੋ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਨ ਵਾਸਤੇ ਇਸ ਬਿੱਲ ਦੇ ਵਿੱਚ ਜ਼ਰੂਰ ਬਜਟ ਦੇ ਵਿੱਚ ਜਾਂ ਰਾਖਵਾਂ ਰੱਖਿਆ ਜਾਵੇ। ਪਰ ਬੜਾ ਇਸ ਗੱਲ ਦਾ ਅਫਸੋਸ ਹੋਇਆ, ਇਹਨਾਂ ਨੇ ਬਿਲਕੁਲ ਵੀ ਉਸ ਗੱਲ ਨੂੰ ਨਕਾਰ ਦਿੱਤਾ ਔਰ ਉਹ ਕਿਸੇ ਵੀ ਮੰਗ ਦੇ ਉੱਤੇ ਇਸ ਬਜਟ ਦੇ ਵਿੱਚ ਜ਼ਿਕਰ ਨਹੀਂ ਕੀਤਾ। ਇਸ ਗੱਲ ਨੂੰ ਜਿਵੇਂ ਖੇਤੀ ਖਰੜਾ ਕਾਨੂੰਨ ਮੰਡੀਕਰਨ ਦਾ ਜਿਹੜਾ ਕੀਤਾ ਸੀਗਾ, ਉਹਦੇ ਵਿੱਚ ਅਸੀਂ ਨੌ ਫਰਵਰੀ ਨੂੰ ਪੂਰੇ ਭਾਰਤ ਦੇ ਵਿੱਚ ਐਮਪੀਆਂ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ।